ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਕਿ ਸੁਖ ਹਰੀ ਚੰਦ ਰਾਜੇ ਘਰ, ਨਾਰ ਸੁਤਾਰਾ ਲੋਚਨ ਰਾਣੀ, ਸਾਧ ਸੰਗਤ ਮਿਲ ਗਾਵਦੇ, ਰਾਤੀ ਜਾਏ ਸੁਣੈ ਗੁਰਬਾਣੀ। ਰਾਜਾ ਹਰੀ ਚੰਦ ਸੀ, ਉਹਦੀ ਰਾਣੀ ਸੀ ਤਾਰਾ। ਹੁਣ ਉਹ ਉਹਨੂੰ ਪਿਆਰ ਸੀ ਪਰਮਾਤਮਾ ਦੀ ਭਗਤੀ ਨਾਲ, ਸੰਗਤ ਦੇ ਨਾਲ ਸੰਗਤ ਕਰਨੀ। ਪਰ ਹੁਣ ਰਾਜਾ ਸੀ, ਰਾਜਾ ਉਹਨੂੰ ਵਰਜਦਾ ਸੀ ਵੀ ਨਾ ਤੂੰ ਨਾ ਜਾਇਆ ਕਰ, ਬਾਹਰ ਜਾਣਾ, ਉਹਨੂੰ ਵਰਜ ਦਿੱਤਾ। ਪਰ ਉਹਦੇ ਮਨ ਵਿੱਚ ਹੁਣ ਪ੍ਰੇਮ ਸੀ, ਜਿਹਦੇ ਮਨ ਵਿੱਚ ਪ੍ਰੇਮ ਹੋਵੇ ਉਹ ਰਹਿ ਨਹੀਂ ਸਕਦਾ। ਰਾਣੀ ਨੇ ਕੀ ਕਰਨਾ, ਰਾਤ ਨੂੰ ਚਲੀ ਜਾਣਾ ਸਤ ਸੰਗਤ ਕਰਨ ਵਾਸਤੇ। ਰਾਜੇ ਨੇ ਜਦੋਂ ਸੌਂ ਜਾਣਾ, ਰਾਣੀ ਨੇ ਉੱਠ ਕੇ ਤੇ ਆਪਣਾ ਸਤ ਸੰਗਤ ਵਿੱਚ ਚਲੇ ਜਾਇਆ ਕਰਨਾ। ਰੱਬ ਦੇ ਪਿਆਰੇ ਰਾਤ ਨੂੰ ਬਹਿ ਕੇ ਉਹਨਾਂ ਨੇ ਭਜਨ ਬੰਦਗੀ ਕਰਿਆ ਕਰਨੀ। ਚਲੋ ਜੀ, ਕਈ ਦਿਨ ਏਦਾਂ ਚੱਲਦਾ ਰਿਹਾ। ਰਾਣੀ ਨੇ ਚਲੇ ਜਾਣਾ, ਰਾਜੇ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਘਰ ਆ ਜਾਣਾ ਵਾਪਸ। ਇੱਕ ਦਿਨ ਕੀ ਹੋਇਆ ਕਿ ਰਾਜੇ ਦੀ ਰਾਤ ਨੂੰ ਜਾਗ ਖੁੱਲ ਗਈ, ਰਾਣੀ ਨੂੰ ਵੇਖਿਆ ਹੈ ਹੀ ਨਹੀਂ। ਸੋਚਿਆ ਇੱਧਰ ਗਈ ਹੋਣੀ, ਆ ਜਾਏਗੀ। ਪਰ ਜਦੋਂ ਕਾਫੀ ਦੇਰ ਆਈ ਨਾ, ਫਿਰ ਸ਼ੱਕ ਹੋ ਗਿਆ। ਸੁਭਾਵਿਕ ਗੱਲ ਹੈ, ਮਨ ਦੇ ਵਿੱਚ ਸ਼ੱਕ ਹੋ ਗਿਆ ਵੀ ਕਿੱਧਰ ਗਈ ਹੈ। ਜਾਗਦਾ ਰਿਹਾ, ਨੀਂਦ ਨਾ ਆਈ। ਇੱਧਰ ਉੱਧਰ ਲੱਭਿਆ ਪਰ ਰਾਣੀ ਹੈ ਨਹੀਂ ਸੀ, ਮਹਿਲ ਵਿੱਚ ਤੇ ਹੈ ਹੀ ਨਹੀਂ ਸੀ। ਪਤਾ ਲੱਗ ਗਿਆ ਕਿਤੇ ਮਹਿਲ ਤੋਂ ਬਾਹਰ ਗਈ ਹੈ। ਹੁਣ ਆ ਕੇ ਪਿਆ ਰਿਹਾ, ਸਮਾਂ ਹੋਇਆ ਰਾਣੀ ਆ ਗਈ, ਉਹ ਆ ਕੇ ਬਿਸਤਰ ਤੇ ਲੇਟ ਗਈ ਆਪਣਾ। ਰਾਜੇ ਦੇ ਮਨ ਵਿੱਚ ਸੀ ਕਿ ਜੇ ਇੱਦਾਂ ਪੁੱਛਿਆ ਤੇ ਕੋਈ ਨਾ ਕੋਈ ਬਹਾਨਾ ਮਾਰੇਗੀ, ਇਹਨੂੰ ਰੰਗੇ ਹੱਥੀਂ ਫੜਨਾ ਚਾਹੀਦਾ, ਕਿੱਥੇ ਜਾਂਦੀ ਹੈ। ਅਗਲੀ ਰਾਤ ਹੋਈ, ਰਾਜਾ ਸੁੱਤਾ ਨਾ, ਸੁੱਤੇ ਹੋਣ ਦਾ ਨਾਟਕ ਹੀ ਕੀਤਾ ਉਹਨੇ ਤੇ ਰਾਣੀ ਆਪਣੇ ਸਮੇਂ ਦੇ ਅਨੁਸਾਰ ਉੱਠ ਕੇ ਚਲੀ ਗਈ। ਰਾਜਾ ਵੀ ਮਗਰ ਮਗਰ ਹੋ ਲਿਆ ਉਹਦੇ, ਵੇਖੀ ਕਿੱਥੇ ਜਾਂਦੀ ਹੈ। ਮਨ ਵਿੱਚ ਸ਼ੱਕ ਸੀ, ਪਰ ਜਦੋਂ ਰਾਣੀ ਜਾ ਕੇ ਸੰਗਤ ਵਿੱਚ ਪਹੁੰਚੀ, ਚਲੋ ਰਾਜੇ ਦੇ ਮਨ ਨੂੰ ਥੋੜੀ ਤਸੱਲੀ ਹੋਈ ਵੀ ਚਲੋ ਰਾਣੀ ਜਿਹੜੀ ਗਲਤ ਨਹੀਂ ਹੈ, ਸਤ ਸੰਗਤ ਕਰਨੀ ਜਾ ਰਹੀ ਹੈ। ਪਰ ਫਿਰ ਵੀ ਉਹਨੂੰ ਸੀ ਵੀ ਮੇਰੇ ਤੋਂ ਬਿਨਾਂ ਪੁੱਛੇ ਜਾ ਰਹੀ ਹੈ, ਮੈਨੂੰ ਰੋਕਿਆ ਵੀ ਸੀ, ਵਰਜਿਆ ਸੀ ਵੀ ਨਹੀਂ ਜਾਣਾ, ਇਹ ਰਾਤ ਨੂੰ ਉੱਠ ਕੇ ਜਾ ਰਹੀ ਹੈ। ਚਲੋ ਮਨ ਦੇ ਵਿੱਚ ਕੋਈ ਨਾਰਾਜ਼ਗੀ ਨਹੀਂ ਸੀ। ਫਿਰ ਵੀ ਰਾਜੇ ਨੇ ਕੀ ਕੀਤਾ, ਆਉਂਦੇ ਹੋਏ ਰਾਣੀ ਦੀ ਇੱਕ ਖੜਾਮ ਚੁੱਕ ਲਈ, ਜੁੱਤੀ ਦਾ ਇੱਕ ਪੈਰ ਚੁੱਕ ਲਿਆ ਤੇ ਵਾਪਸ ਮਹਿਲਾਂ ਵਿੱਚ ਆ ਗਿਆ। ਸੋਚਿਆ ਵੀ ਜਦੋਂ ਸਵੇਰੇ ਵੇਖਾਂਗਾ ਤੇ ਪੁੱਛਾਂਗਾ ਤੇਰੀ ਜੁੱਤੀ ਕਿੱਥੇ ਇੱਕ। ਉਧਰ ਜੀ ਚਲੋ ਜਦੋਂ ਸੰਗਤ ਦੀ ਸਮਾਪਤੀ ਹੋਈ, ਦੀਵਾਨ ਸਮਾਪਤ ਹੋਇਆ, ਸਾਰੇ ਘਰੋਂ ਘਰੀ ਜਾਣ ਲੱਗੇ। ਰਾਣੀ ਆਪਣੀ ਜੁੱਤੀ ਪਾਉਣ ਲੱਗੀ, ਇੱਕ ਪੈਰ ਹੈ ਹੀ ਨਹੀਂ ਉੱਥੇ। ਹੈਰਾਨ ਹੋ ਗਈ ਵੇਖ ਕੇ, ਇੱਧਰ ਉੱਧਰ ਲੱਭਿਆ। ਹੁਣ ਬਾਕੀ ਜਿਹੜੇ ਲੋਕ ਸੀ ਉਹ ਵੀ ਜਾਣਦੇ ਸੀ ਵੀ ਰਾਣੀ ਹੈ ਤੇ ਰਾਜਾ ਆਉਣ ਨਹੀਂ ਦਿੰਦਾ ਤੇ ਰਾਤ ਨੂੰ ਆਉਂਦੀ ਉੱਠ ਕੇ। ਉਹਨਾਂ ਵੀ ਸਾਰਿਆਂ ਨੂੰ ਲੱਭਣਾ ਸ਼ੁਰੂ ਕਰਤਾ। ਹੈਰਾਨ ਹੋਏ ਵੀ ਜੇ, ਜੇ ਚੋਰ ਕੋਈ ਲੈ ਕੇ ਵੀ ਗਿਆ ਤੇ ਪੂਰਾ ਜੋੜਾ ਨਹੀਂ ਲੈ ਕੇ ਗਿਆ ਚੱਕ ਕੇ, ਇੱਕੋ ਪੈਰ ਲੈ ਗਿਆ।
ਰਾਣੀ ਨੂੰ ਚਿੰਤਾ ਲੱਗ ਗਈ ਵੀ ਜੇ ਮੈਂ ਹੁਣ ਜੇ ਨਾ ਜੁੱਤੀ ਪਾ ਕੇ ਲੈ ਕੇ ਗਈ, ਰਾਜੇ ਨੇ ਵੇਖ ਲਿਆ ਤੇ ਸਵਾਲ ਪੁੱਛੇਗਾ ਹੀ, ਕਰੀਏ ਕੀ? ਹੁਣ ਉੱਦਾਂ ਦੀ ਜੁੱਤੀ ਮਿਲਣੀ ਵੀ ਔਖੀ ਸੀ, ਪਰ ਉਹਨਾਂ ਨੂੰ ਭਰੋਸਾ ਸੀ, ਵਿਸ਼ਵਾਸ ਵਾਲੇ ਸੀ ਸਾਰੇ, ਪ੍ਰੇਮ ਵਾਲੇ ਸੀ। ਕਹਿੰਦੇ ਕੋਈ ਨਾ, ਜਿਸ ਪਰਮਾਤਮਾ ਨੂੰ ਜਪ ਰਹੇ ਹਾਂ, ਜਿਹਦਾ ਨਾਮ ਜਪ ਰਹੇ ਹਾਂ, ਉਹੀ ਮੁਸੀਬਤ ਵਿੱਚੋਂ ਕੱਢੇਗਾ। ਇੰਨਾ ਕੰਮ ਤੇ ਪਰਮਾਤਮਾ ਕਰੇਗਾ ਹੀ ਸਾਡਾ। ਉਹਨਾਂ ਨੇ ਤਾਂ ਕੱਪੜਾ ਪਾਤਾ ਜੁੱਤੀ ਤੇ, ਜਿਹੜਾ ਇੱਕ ਪੈਰ ਪਿਆ ਸੀ। ਸਾਰਿਆਂ ਨੇ ਰਲ ਕੇ ਅਰਦਾਸ ਕੀਤੀ ਵੀ ਇੱਦਾਂ ਇੱਦਾਂ ਗੱਲ ਵਰਤ ਗਈ ਹੈ, ਪਰਮਾਤਮਾ ਕਿਰਪਾ ਕਰੋ, ਆਪਣੇ ਭਗਤਾਂ ਦੀ ਪੈਜ ਰੱਖੋ। ਇੱਦਾਂ ਅਰਦਾਸ ਕਰਕੇ ਮਨ ਕਰਕੇ ਜਦੋਂ ਕੱਪੜਾ ਚੁੱਕਿਆ ਤੇ ਦੋਵੇਂ ਜਿਹੜੇ ਜੋੜੇ ਸੀ ਉੱਥੇ ਪਏ, ਦੋਵੇਂ ਪੈਰ ਉੱਦਾਂ ਦੀ ਇੱਕ ਹੋਰ ਜੁੱਤੀ ਆ ਗਈ ਉੱਥੇ। ਚਲੋ ਸਾਰਿਆਂ ਨੇ ਜੈ ਜੈਕਾਰ ਵੀ ਕੀਤੀ ਪਰਮਾਤਮਾ ਦੀ, ਖੁਸ਼ੀ ਵੀ ਬੜੀ ਹੋਈ ਸਾਰਿਆਂ ਨੂੰ। ਰਾਣੀ ਨੇ ਆਪਣਾ ਜੋੜਾ ਪਾਇਆ, ਘਰ ਆ ਗਈ ਵਾਪਸ। ਅਗਲੇ ਦਿਨ ਰਾਜਾ ਜਦੋਂ ਉਹਨੇ ਚਲੋ ਪੁੱਛਣਾ ਚਾਹਿਆ ਤੇ ਉਹਨੇ ਵੇਖਿਆ, ਉਹ ਹੈਰਾਨ ਹੋ ਗਿਆ ਵੇਖ ਕੇ ਵੀ ਰਾਣੀ ਦੇ ਪੈਰਾਂ ਵਿੱਚ ਤੇ ਜੁੱਤੀ ਪਾਈ ਹੋਈ ਹੈ। ਰਾਜੇ ਨੇ ਪੁੱਛ ਲਿਆ, ਰਾਤ ਕਿੱਥੇ ਗਈ ਸੀ? ਰਾਣੀ ਪਹਿਲਾਂ ਤੇ ਘਬਰਾ ਗਈ, ਚਲੋ ਫਿਰ ਉਹਨੇ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਮੈਂ ਸੰਗਤ ਕਰਨ ਜਾਂਦੀ ਹਾਂ, ਮਨ ਦੇ ਵਿੱਚ ਪ੍ਰੇਮ ਹੈ ਤਾਂ ਕਰਕੇ ਮੈਂ ਰੋਕ ਨਹੀਂ ਸਕਦੀ ਆਪਣੇ ਆਪ ਨੂੰ, ਤੁਹਾਨੂੰ ਮੈਂ ਤਕਲੀਫ ਨਹੀਂ ਸੀ ਦੇਣਾ ਚਾਹੁੰਦੀ, ਇਸ ਕਰਕੇ ਮੈਂ ਤੁਹਾਥੋਂ ਬਿਨਾਂ ਪੁੱਛੇ ਰਾਤ ਨੂੰ ਚਲੀ ਜਾਂਦੀ ਸੀ। ਰਾਜਾ ਕਹਿੰਦਾ ਮੈਨੂੰ ਪਤਾ ਲੱਗ ਗਿਆ, ਮੈਂ ਤੇਰੇ ਮਗਰ ਮਗਰ ਆਇਆ ਸੀ ਤੇ ਇੱਕ ਜੁੱਤੀ ਦਾ ਇੱਕ ਪੈਰ ਚੁੱਕ ਕੇ ਲੈ ਆਇਆ ਸੀ ਮੈਂ, ਪਰ ਹੈਰਾਨੀ ਦੀ ਗੱਲ ਹੈ ਵੀ ਇਹ ਦੂਜਾ ਪੈਰ ਕਿੱਥੋਂ ਆ ਗਿਆ, ਉਹ ਵੀ ਬਿਲਕੁਲ ਉੱਦਾਂ ਦਾ ਹੀ। ਹੁਣ ਜੁੱਤੀ ਪਾਉਂਦੇ ਹਾਂ ਆਪਾਂ, ਥੋੜ੍ਹੀ ਬਹੁਤੀ ਘਸ ਜਾਂਦੀ ਹੈ, ਤੇ ਉੱਦਾਂ ਹੀ ਘਸੀ ਹੋਈ ਉੱਦਾਂ ਦਾ ਹੀ ਬਿਲਕੁਲ। ਰਾਜਾ ਗਿਆ, ਉਹਨੇ ਜਿਹੜੀ ਜੁੱਤੀ ਲੁਕੋ ਕੇ ਰੱਖੀ ਸੀ ਉਹ ਲਿਆਇਆ ਚੱਕ ਕੇ, ਲਿਆ ਕੇ ਵਿਖਾਇਆ ਵੀ ਮੈਂ ਲੈ ਕੇ ਆਇਆ ਸੀ ਰਾਤ, ਇਹ ਦੂਜੀ ਕਿੱਥੋਂ ਮਿਲ ਗਈ ਤੈਨੂੰ? ਰਾਣੀ ਨੇ ਸਾਰੀ ਗੱਲ ਦੱਸੀ ਵੀ ਇੱਦਾਂ ਇੱਦਾਂ ਕਰਕੇ ਅਸੀਂ ਅਰਦਾਸ ਕੀਤੀ ਪਰਮਾਤਮਾ ਅੱਗੇ ਤੇ ਜਿਹੜਾ ਜੋੜਾ ਸੀ ਪੂਰਾ ਹੋ ਗਿਆ। ਭਾਈ ਸਾਹਿਬ ਭਾਈ ਗੁਰਦਾਸ ਜੀ ਆਖਦੇ ਨੇ, ਸਾਧ ਸੰਗਤ ਵਿਟੋਂ ਕੁਰਬਾਨੀ। ਰਾਜਾ ਹੈਰਾਨ ਹੋਇਆ ਵੀ ਇੱਦਾਂ ਵੀ ਹੋ ਜਾਂਦਾ ਕਦੇ? ਉਹ ਕਹਿੰਦੀ ਹਾਂ, ਇਹ ਤੇ ਬੜਾ ਛੋਟਾ ਜਿਹਾ ਕੰਮ ਹੈ। ਰੱਬ ਦੇ ਪਿਆਰੇ ਜਿਹੜੇ ਪ੍ਰੇਮ ਦੇ ਨਾਲ ਜਪਦੇ ਨੇ, ਅਰਾਧਦੇ ਨੇ, ਪ੍ਰੇਮ ਦੇ ਵਿੱਚ ਆ ਕੇ ਜਦੋਂ ਕੋਈ ਅਰਦਾਸ ਬੇਨਤੀ ਕਰਦੇ ਨੇ, ਉਹ ਬਚਨ ਪੂਰਾ ਹੁੰਦਾ ਹੈ। ਪਰਮਾਤਮਾ ਆਪਣੇ ਭਗਤਾਂ ਦੀ ਪੈਜ ਰੱਖਣ ਵਾਲਾ ਹੈ। ਰਾਜਾ ਕਹਿੰਦਾ ਜੇ ਇੱਦਾਂ ਦੀ ਗੱਲ ਹੈ ਫਿਰ ਮੈਂ ਵੀ ਜਾਇਆ ਕਰਾਂਗਾ ਤੇਰੇ ਨਾਲ। ਪਰਮਾਤਮਾ ਐਡਾ ਸਮਰੱਥ ਹੈ, ਮੈਂ ਤੇ ਜਾਣਿਆ ਨਹੀਂ ਸੀ, ਮੈਂ ਤੇ ਸੋਚਿਆ ਸੀ ਸਾਡਾ ਰਾਜ ਭਾਗ ਹੀ ਸਭ ਕੁਝ ਹੈ, ਪਰ ਨਹੀਂ, ਇਹ ਦਾਤ ਸਭ ਤੋਂ ਵੱਡੀ ਹੈ। ਰਾਜੇ ਨੇ ਵੀ ਜਾਣਾ ਸ਼ੁਰੂ ਕਰ ਦਿੱਤਾ। ਸੋ ਜਿਹੜਾ ਜਿਨ੍ਹਾਂ ਦੇ ਮਨ ਵਿੱਚ ਭਰੋਸਾ ਹੋ ਜਾਂਦਾ ਹੈ, ਵਿਸ਼ਵਾਸ ਹੋ ਜਾਂਦਾ ਹੈ ਕਿ ਸਾਡੇ ਮਾਲਕ ਪਰਮਾਤਮਾ ਵਰਗਾ ਕੋਈ ਦੂਜਾ ਹੈ ਹੀ ਨਹੀਂ, ਕੋਈ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ, ਆਪਣੇ ਮਾਲਕ ਦਾ ਸਾਨੂੰ ਸਾਰਿਆਂ ਤੋਂ ਵੱਡਾ ਸਹਾਰਾ ਹੋ ਗਿਆ।